115ਵਾਂ ਦਿਵਸ ਜਿਹੜਾ ਅੱਜ ਇਸ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਫਗਵਾੜਾ ਦਾ ਇਹ ਇਤਿਹਾਸਕ ਮੰਦਿਰ ਹੈ, ਦੇਖ ਸਕਦੇ ਹੋ, ਜਿੱਥੇ ਕਿ ਹਜ਼ਾਰਾਂ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਪਹੁੰਚੇ ਹੋਈਆਂ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਕਿੰਨਾ ਕੁ ਸਮਾਂ ਹੋ ਗਿਆ ਇੱਥੇ ਮੱਥਾ ਟੇਕਣ ਆਉਂਦੇ ਤੁਹਾਨੂੰ?
ਸਾਨੂੰ ਜੀ 25-30 ਸਾਲ ਹੋ ਗਏ ਜੀ ਆਉਂਦੇ ਨੇ।
25-30 ਸਾਲ ਹੋ ਗਏ ਇੱਥੇ ਦੇ?
ਹਾਂਜੀ ਹਾਂਜੀ, ਇੱਕੋ ਜਗ੍ਹਾ ਆਉਂਦੇ ਆ।
ਤੁਸੀਂ ਕਿੰਨੇ ਕੁ ਸਮੇਂ ਤੋਂ ਆ ਰਹੇ ਹੋ ਮਤਲਬ?
ਸਮੇਂ ਤੋਂ ਮੈਨੂੰ ਹੋ ਗਏ ਕੋਈ 15 ਕੁ ਸਾਲ ਹੋ ਗਏ ਹੋਣੇ ਆ। ਹਾਂਜੀ, 15 ਕੁ ਸਾਲ।
ਆਪ ਕਿਤਨੇ ਟਾਈਮ ਸੇ ਆ ਰਹੇ ਹੋ?
यहाँ 20-25 साल से आ रहे हैं।
ਆਤੇ ਹੋ ਹਰ ਸਾਲ ਆਤੇ ਹੋ?
हर साल आ रहे हैं।
ਮੈਂ ਬੈਲਜੀਅਮ ਤੋਂ ਆਇਆ।
ਅੱਛਾ ਅੱਛਾ, ਬੈਲਜੀਅਮ ਨਾਲ।
ਹਾਂਜੀ।
ਉਹਦਾ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਬਲੋਕ ਕਰਦੇ ਹਾਂ ਇੱਥੋਂ ਗਰਾਂ ਦੇ ਕੋਲੋਂ ਸਾਡਾ ਪਿੰਡ।
ਇੱਥੇ ਮੇਲੇ 'ਚ ਪਹਿਲਾਂ ਵੀ ਕਿੰਨੀ ਆਏ ਹੋ?
ਪਹਿਲਾਂ ਵੀ ਆਉਂਦਾ ਰਿਹਾ ਪਰ ਬਹੁਤ ਸਾਲਾਂ ਬਾਅਦ ਆਇਆ ਮੈਂ।
ਇਹ ਵਿਸ਼ਵਕਰਮਾ ਭਗਵਾਨ ਜੀ ਦਾ ਮੰਦਿਰ ਹੈ, ਜਿੱਥੇ ਕਿ ਅੱਜ ਬਹੁਤ ਹੀ ਹਰਸ਼ੋ ਉਲਾਸ ਨਾਲ ਭਰਮੇ ਦੇ ਨਾਲ ਲੋਕ ਸੰਗਤਾਂ ਜਿੰਨੀਆਂ ਪਹੁੰਚੇ ਦੇਖ ਸਕਦੇ ਹੋ। ਉੱਥੇ ਹੀ ਅੱਜ ਦੇਖ ਸਕਦੇ ਹੋ ਲੌਕਿਕ ਨਜ਼ਾਰਾ, ਭਗਵਾਨ ਜੀ ਖੁਦ ਵਿਰਾਜੇ ਹੋਏ ਨੇ ਤੇ ਇਹਨਾਂ ਦੇ ਦਰਸ਼ਨ ਕਰਨ ਦੇ ਲਈ ਅੱਜ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚੀਆਂ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਫਗਵਾੜਾ ਦੀ ਧਰਤੀ ਤੇ ਸੰਗਤ ਪਹੁੰਚੀ ਹੋਈ ਹੈ।
ਵੀ ਕਲਾ ਕਿਰਤ ਨਾਲ ਸੰਬੰਧ ਰੱਖਣ ਵਾਲੇ ਆ, ਲੋਹੇ ਦਾ, ਲੱਕੜੀ ਦਾ ਜਾਂ ਉਸਾਰੀ ਦਾ ਕੰਮ ਕਰਨੇ ਵਾਲੇ ਆ, ਈਵਨ ਕਿ ਜਿਹੜਾ ਸੋਨੇ ਦਾ ਵੀ ਕੰਮ ਕਰਦੇ ਆ, ਹਰ ਤਰ੍ਹਾਂ ਦਾ ਕਲਾਕਾਰ ਜਿਹੜਾ ਨਾ ਉਹ ਇੱਥੇ ਨਤਮਸਤਕ ਹੁੰਦਾ ਆ। ਇਸ ਦਿਨ 'ਤੇ ਸਾਰੇ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਮੇਰੇ ਖਿਆਲ 5-7 ਲੱਖ ਦੇ ਆਸ-ਪਾਸ ਤਾਂ ਸੰਗਤ ਹੀ ਹੋ ਜਾਂਦੀ ਆ।
ਸਤਿ ਸ਼੍ਰੀ ਅਕਾਲ ਜੀ, Saanjh Tv ਦੇਖ ਰਹੇ ਹੋ ਮਾਬੀ ਕਿਸੇ ਤੁਹਾਡੇ ਨਾਲ। ਭਗਵਾਨ ਵਿਸ਼ਵਕਰਮਾ ਦਿਵਸ ਵਾਲੇ ਦਿਨ ਫਗਵਾੜੇ ਦੇ ਵਿੱਚ ਜਿਹੜਾ ਕਿ 100 ਸਾਲ ਤੋਂ ਵੀ ਪੁਰਾਣਾ ਵਿਸ਼ਵਕਰਮਾ ਭਗਵਾਨ ਦਾ ਇਹ ਮੰਦਿਰ ਹੈ, ਉੱਥੇ ਹਰ ਸਾਲ ਮੇਲਾ ਲੱਗਦਾ ਹੈ ਤੇ 115ਵਾਂ ਦਿਵਸ ਜਿਹੜਾ ਅੱਜ ਇਸ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਫਗਵਾੜਾ ਦਾ ਇਹ ਇਤਿਹਾਸਕ ਮੰਦਿਰ ਹੈ, ਦੇਖ ਸਕਦੇ ਹੋ, ਜਿੱਥੇ ਕਿ ਹਜ਼ਾਰਾਂ ਦੇ ਵਿੱਚ ਸੰਗਤਾਂ ਜਿਹੜੀਆਂ ਅੱਜ ਪਹੁੰਚੀਆਂ ਹੋਈਆਂ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਬੇਸ਼ੱਕ ਸੂਰਜ ਦੇਵਤਾ ਆਪਣੀ ਪੂਰੀ ਚਮਕ ਤੇ ਹੈ, ਗਰਮੀ ਹੈ, ਲੇਕਿਨ ਦੇਖ ਸਕਦੇ ਹੋ, ਉੱਧਰ ਦਿਖਾਓ ਇੱਕ ਵਾਰੀ ਕਿ ਸੰਗਤਾਂ ਕਿਵੇਂ ਲਾਈਨਾਂ ਬਣਾ ਬਣਾ ਕੇ ਭਗਵਾਨ ਜੀ ਦਾ ਦਰਸ਼ਨ ਕਰਨ ਆਏ ਹੋਏ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਬਾਹਰ ਮੇਲਾ ਇੰਨਾ ਭਰਮਾ ਲੱਗਾ ਹੋਇਆ, ਲੋਕ ਸੰਗਤਾਂ ਜਿਨ੍ਹਾਂ ਨੇ ਹਰ ਸਾਲ ਇੰਤਜ਼ਾਰ ਕਰਦੇ ਨੇ ਕਦੋਂ ਭਗਵਾਨ ਵਿਸ਼ਵਕਰਮਾ ਦਾ ਇਹ ਮੇਲਾ ਆਏ ਤਾਂ ਕਦੋਂ ਉਹਨਾਂ ਦੇ ਦਰਸ਼ਨ ਕਰੀਏ। ਸੋ ਦੇਖ ਸਕਦੇ ਹੋ ਅੱਜ ਉਸ ਪਾਵਨ ਧਰਤੀ ਤੇ ਅਸੀਂ ਖਲੋਤੇ ਹਾਂ, ਫਗਵਾੜੇ ਦੀ ਉਹ ਇਤਿਹਾਸਕ ਸਥਾਨ ਭਗਵਾਨ ਵਿਸ਼ਵਕਰਮਾ ਜੀ ਦਾ ਮੰਦਿਰ, ਜੋ ਕਿ 1911 ਵਿੱਚ ਦੱਸਿਆ ਜਾ ਰਿਹਾ ਕਿ ਸਥਾਪਿਤ ਹੋਇਆ ਸੀਗਾ ਤੇ 100 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਇਸ ਮੰਦਿਰ ਨੂੰ ਬਣੇ ਹੋਏ। ਪੁੱਛ ਲਿਆ ਕਿ ਕਿੱਥੋਂ ਕਿੱਥੋਂ ਲੋਕ ਆਏ ਨੇ, ਸੰਗਤ ਕਿੱਥੋਂ ਕਿੱਥੋਂ ਆਈ ਹੈ, ਕਿੰਨੇ ਕਿੰਨੇ ਸਾਲ ਪੁਰਾਣੀ ਸੰਗਤ ਇੱਥੇ ਪਹੁੰਚੀ ਹੋਈ ਹੈ। ਬਾਬਾ ਜੀ ਸੇਵਾਦਾਰ ਲੱਗੇ। ਬਾਬਾ ਜੀ ਨਮਸਕਾਰ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਭੁੱਲਾ ਰਾਈ ਤੋਂ।
ਅੱਛਾ, ਇੱਥੇ ਕਦੋਂ ਕਦੋਂ ਆਉਂਦੇ ਮੰਦਿਰ ਤੇ?
ਸਾਨੂੰ ਹੋ ਗਿਆ 20-25 ਸਾਲ ਜੀ, ਜ਼ਿਆਦਾ ਹੀ ਹੋ ਗਏ।
ਇੱਥੇ ਆਉਂਦੇ ਸੇਵਾ ਕਰਦੇ?
ਹਾਂ, ਸੇਵਾ ਕਰਦੇ ਹਾਂ ਜੀ।
ਕਿੰਨੇ ਕਿੰਨੇ ਕਦੋਂ ਕੁ ਆ ਜਾਂਦੇ ਹੋ ਤੁਸੀਂ ਮੇਲੇ ਤੋਂ, ਕਿੰਨੇ ਕੁ ਦਿਨ?
ਸਵੇਰ ਨੂੰ ਅਸੀਂ, ਰਾਤ ਨੂੰ ਅਸੀਂ 8 ਵਜੇ ਆ ਜਾਂਦੇ ਹਾਂ, 7 ਵਜੇ।
ਅੱਛਾ,
ਫਿਰ ਸਾਰੀ ਰਾਤ ਰਹਿੰਦੇ ਇੱਥੇ।
ਸਾਰੀ ਰਾਤ ਇੱਥੇ ਰਹਿਣਾ?
ਹਾਂ, 3 ਦਿਨ ਰਹਿਣਾ ਇੱਥੇ।
3 ਦਿਨ ਇੱਥੇ ਰਹਿਣਾ।
ਹਾਂਜੀ।
ਸੇਵਾ ਲੱਗੀ ਹੋਈ ਹੈ?
ਸੇਵਾ ਲੱਗੀ।
ਉਹ ਦੇਖ ਸਕਦੇ ਹੋ ਸੇਵਾ ਲੱਗੀ ਹੋਈ, ਸੇਵਾ ਤਾਂ ਆਪਣੇ ਆਪਣੇ ਤਰੀਕੇ ਨਾਲ ਸੇਵਾ। ਇੱਧਰ ਵੀ ਗੱਲਬਾਤ ਕਰ ਲੈਂਦੇ ਆ। ਪਹਿਲੀ ਵਾਰ ਆਏ ਹੋ? ਪਹਿਲੇ ਵੀ ਆਏ ਹੋ?
पहली बार आए।
ਪਹਿਲੀ ਵਾਰ ਆਏ ਬਾਬਾ ਜੀ ਆਪ?
ਪਹਿਲੇ ਵੀ ਆਏ ਆ।
ਪਹਿਲੀ ਵਾਰ ਆਏ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਾ ਕੁ ਸਮਾਂ ਹੋ ਗਿਆ ਇੱਥੇ ਮੱਥਾ ਟੇਕਣ ਆਉਂਦੇ?
ਸਾਨੂੰ ਜੀ 25-30 ਸਾਲ ਹੋ ਗਏ ਜੀ ਆਉਂਦੇ ਨੇ।
25-30 ਸਾਲ ਹੋ ਗਏ ਇੱਥੇ ਦੇ?
ਹਾਂਜੀ ਹਾਂਜੀ, ਇੱਕੋ ਜਗ੍ਹਾ ਆਉਂਦੇ ਆ।
100 ਸਾਲ ਪੁਰਾਣਾ ਮੰਦਿਰ ਹੈ ਇਹ, ਹਨਾ?
ਹਾਂਜੀ, ਬਹੁਤ ਟਾਈਮ ਪੁਰਾਣਾ ਮੰਦਿਰ ਹੈ। ਉਹ ਪਿੰਡ ਬਿਰਕਾਂ ਦੇ ਅਸੀਂ ਆਉਂਦੇ, ਪਹਿਲਾਂ ਤੋਂ ਆਉਂਦੇ ਨੇਚਰ ਨਾਲ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਹਾਂਜੀ, ਬਿਰਕਾਂ ਪਿੰਡ ਤੋਂ ਜੀ।
ਤੇ ਤੁਸੀਂ ਬਾਬਾ ਜੀ ਤੁਹਾਡੇ ਨਾਲ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੰਨੇ ਕੁ ਸਮੇਂ ਤੋਂ ਆ ਰਹੇ ਹੋ? ਮਤਲਬ
ਸਮੇਂ ਤੋਂ ਮੈਨੂੰ ਹੋ ਗਏ ਕੋਈ 15 ਕੁ ਸਾਲ ਹੋ ਗਏ ਹੋਣੇ ਆ। ਹਾਂਜੀ, 15 ਕੁ ਸਾਲ।
ਬੜਾ ਪੁਰਾਣਾ ਮੰਦਿਰ, ਸਾਨੂੰ ਵੀ ਜਦੋਂ ਮੰਦਿਰ ਦੇ ਇਤਿਹਾਸ ਬਾਰੇ ਪਤਾ ਲੱਗਾ ਕਿ 100 ਸਾਲ ਪੁਰਾਣਾ ਮੰਦਿਰ ਹੈ ਇਹ ਵਿਸ਼ਵਕਰਮਾ ਭਗਵਾਨ ਦਾ। ਪਹਿਲਾਂ ਇਹੀ ਮੰਦਿਰ ਹੀ ਸੀਗਾ ਜੀ?
ਹਾਂਜੀ ਹਾਂਜੀ, ਪਹਿਲਾਂ ਇਹੀ ਸੀਗਾ ਜੀ। ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਨਮਸਕਾਰ ਜੀ।
नमस्कार जी।
ਕਹਾਂ ਸੇ ਹੋ?
फगवाड़े से हैं जी।
ਫਗਵਾੜੇ ਸੇ।
20 यहाँ 20-25 साल से आ रहे हैं।
ਆਪ ਕਿਤਨੇ ਟਾਈਮ ਸੇ ਆ ਰਹੇ ਹੋ? ਆਤੇ ਹੋ, ਹਰ ਸਾਲ ਆਤੇ ਹੋ?
हर साल आ रहे हैं।
ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਮੈਂ ਬਾਹਰੋਂ ਆਇਆ।
ਲੱਗ ਰਿਹਾ ਮੈਨੂੰ ਤੁਹਾਡੀ ਐਨਕਾਂ ਦੇਖ ਕੇ ਅੰਦਾਜ਼ਾ ਹੋ ਗਿਆ ਜੀ।
ਨਹੀਂ, ਐਨਕਾਂ ਮੈਂ ਇੱਧਰੋਂ ਲਈਆਂ।
ਐਨਕਾਂ, ਅੱਛਾ। ਅੱਛਾ, ਬੈਲਜੀਅਮ ਨਾਲ।
ਮੈਂ ਬੈਲਜੀਅਮ ਤੋਂ ਆਇਆ। ਹਾਂਜੀ।
ਉਹਦਾ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਬਲੌਕ ਕਰਦੇ ਹਾਂ ਇੱਥੋਂ ਗਰਾਇਆਂ ਦੇ ਕੋਲੋਂ ਸਾਡਾ ਪਿੰਡ।
ਇੱਥੇ ਮੇਲੇ 'ਚ ਪਹਿਲਾਂ ਵੀ ਕਿੰਨੀ ਆਏ ਹੋ?
ਪਹਿਲਾਂ ਵੀ ਆਉਂਦਾ ਰਿਹਾ ਪਰ ਬਹੁਤ ਸਾਲਾਂ ਬਾਅਦ ਆਇਆ ਮੈਂ।
ਬਹੁਤ। ਸੋ ਸੰਗਤ ਜੀ, ਤੁਹਾਨੂੰ ਹੁਣ ਭਵਯ ਅਲੌਕਿਕ ਦਰਸ਼ਨ ਕਰਵਾਵਾਂਗੇ ਭਗਵਾਨ ਜੀ ਦੇ ਸਾਖਸ਼ਾਤ, ਜਿੱਥੇ ਕਿ ਅੱਜ ਉਹਨਾਂ ਦਾ ਦਿਹਾੜਾ ਹੈ, ਬੜੇ ਹੀ ਹਰਸ਼ੋ ਉਲਾਸ ਦੇ ਨਾਲ ਫਗਵਾੜਾ ਦੀ ਇਸ ਪਾਵਨ ਧਰਤੀ ਉੱਤੇ ਮਨਾਇਆ ਜਾ ਰਿਹਾ। 100 ਸਾਲ ਤੋਂ ਵੀ ਵੱਧ ਪੁਰਾਣਾ ਇਹ ਵਿਸ਼ਵਕਰਮਾ ਭਗਵਾਨ ਜੀ ਦਾ ਮੰਦਿਰ ਹੈ, ਜਿੱਥੇ ਕਿ ਅੱਜ ਬਹੁਤ ਹੀ ਹਰਸ਼ੋ ਉਲਾਸ ਨਾਲ ਭਰਮੇ ਦੇ ਨਾਲ ਲੋਕ ਸੰਗਤਾਂ ਜਿੰਨੀਆਂ ਪਹੁੰਚੇ ਦੇਖ ਸਕਦੇ ਹੋ। ਉੱਥੇ ਹੀ ਅੱਜ ਦੇਖ ਸਕਦੇ ਹੋ ਅਲੌਕਿਕ ਨਜ਼ਾਰਾ, ਭਗਵਾਨ ਜੀ ਖੁਦ ਵਿਰਾਜੇ ਹੋਏ ਨੇ ਤੇ ਇਹਨਾਂ ਦੇ ਦਰਸ਼ਨ ਕਰਨ ਦੇ ਲਈ ਅੱਜ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚੀਆਂ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਫਗਵਾੜਾ ਦੀ ਧਰਤੀ ਤੇ ਸੰਗਤ ਪਹੁੰਚੀ ਹੋਈ ਹੈ। ਸੇਵਾਦਾਰ ਸਾਡੇ ਨਾਲ ਬੈਠੇ ਹੋਏ ਨੇ, ਕਿਉਂਕਿ ਅੱਜ ਉਹਨਾਂ ਦਾ ਦਿਹਾੜਾ ਹੈ ਤੇ ਇਸ ਦਿਹਾੜੇ ਦੇ ਜਿੱਥੇ ਹਰ ਕੋਈ ਇਸ ਗੱਲ ਨੂੰ ਹੁੰਦਾ ਕਿ ਨਹੀਂ ਅੱਜ ਭਗਵਾਨ ਜੀ ਦੇ ਦਰਸ਼ਨ ਕਰਨੇ, ਕਿਉਂਕਿ ਬਹੁਤ ਸਾਰੇ ਸਾਡੇ ਇੰਜੀਨੀਅਰਸ ਹੋ ਗਏ ਜਾਂ ਜਿਹੜੇ ਹੱਥੀਂ ਕੰਮ ਕਰਦੇ ਨੇ, ਕਿਰਤ ਕਰਦੇ ਨੇ, ਉਹ ਉਹਨਾਂ ਦੇ ਲਈ ਅੱਜ ਰੱਬ ਦਾ ਉਹਨਾਂ ਦਾ ਦਿਹਾੜਾ ਅੱਜ ਮਨਾਇਆ ਜਾਂਦਾ ਹੈ। ਬਾਬਾ ਜੀ, ਅੱਜ ਇਸ ਦਿਹਾੜੇ ਦੀ ਤੁਸੀਂ ਕਿਵੇਂ ਕਹੋਗੇ? ਕਿਉਂਕਿ ਦੇਖੋ ਹਜ਼ਾਰਾਂ ਦੀ ਤਾਦਾਦ 'ਚ ਲੋਕ ਅੱਜ ਮੱਥਾ ਟੇਕਣ ਆਏ ਨੇ, ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਸੇਵਾ ਕਰ ਰਿਹਾ, ਤੁਸੀਂ ਵੀ ਮੁੱਖ ਸੇਵਾਦਾਰ ਹੋ, ਮੋਹਰ ਬੈਠੇ ਹੋ, ਕਿਹੋ ਜਿਹਾ ਲੱਗ ਰਿਹਾ, ਕੀ ਕਹੋਗੇ?
ਬਹੁਤ ਅੱਛਾ ਲੱਗ ਰਿਹਾ ਜੀ। ਸਾਰੀ ਸੰਗਤ ਨੂੰ ਜੈ ਸ਼੍ਰੀ ਵਿਸ਼ਵਕਰਮਾ ਭਗਵਾਨ। ਅੱਜ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਰ ਕਮੇਟੀ ਵੱਲੋਂ 115ਵਾਂ ਮਹਾ ਉਤਸਵ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਦੇਸ਼ ਵਿਦੇਸ਼ ਤੋਂ, ਲੋਕਲ ਔਰ ਪੂਰੇ ਇੰਡੀਆ ਤੋਂ, ਵਿਸ਼ਵ ਭਰ ਤੋਂ ਸੰਗਤ ਆਉਂਦੀ ਹੈ ਜੀ, ਸ਼ਿਰਕਤ ਕਰਦੇ ਆ। ਜਿੰਨੇ ਵੀ ਕਲਾ ਕਿਰਤ ਨਾਲ ਸੰਬੰਧ ਰੱਖਣ ਵਾਲੇ ਆ, ਲੋਹੇ ਦਾ, ਲੱਕੜੀ ਦਾ ਜਾਂ ਉਸਾਰੀ ਦਾ ਕੰਮ ਕਰਨੇ ਵਾਲੇ ਆ, ਈਵਨ ਕਿ ਜਿਹੜਾ ਸੋਨੇ ਦਾ ਵੀ ਕੰਮ ਕਰਦੇ ਆ। ਹਰ ਤਰ੍ਹਾਂ ਦਾ ਕਲਾਕਾਰ ਜਿਹੜਾ ਨਾ ਉਹ ਇੱਥੇ ਨਤਮਸਤਕ ਹੁੰਦਾ ਆ। ਇਸ ਦਿਨ 'ਤੇ ਸਾਰੇ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਅਤੇ ਕੱਲ੍ਹ ਤੋਂ ਅਸੀਂ ਵੈਸੇ ਤਾਂ ਬਹੁਤ ਲੰਬੇ ਸਮੇਂ ਤੋਂ ਇਸ ਪ੍ਰੋਗਰਾਮ ਵਾਸਤੇ ਪਹਿਲਾਂ ਹੀ ਤਿਆਰੀ ਕਰਨੀ ਸ਼ੁਰੂ ਕਰ ਲੈਂਦੇ ਹਾਂ, ਅਤੇ ਕੱਲ੍ਹ ਰਾਤ ਤੋਂ ਤੁਸੀਂ ਹਿਸਾਬ ਲਾਓ 12 ਵਜੇ ਤੋਂ ਬਾਅਦ ਸੰਗਤ ਆਪਣਾ ਦੀਵਾਲੀ ਦਾ ਸਾਰਾ ਸੈਲੀਬ੍ਰੇਸ਼ਨ ਕਰਨ ਤੋਂ ਬਾਅਦ ਲਾਈਨਾਂ 'ਚ ਲੱਗ ਕੇ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ, ਮੱਥਾ ਟੇਕ ਰਹੇ ਆ। ਕਾਫੀ ਮੇਰੇ ਖਿਆਲ 5-7 ਲੱਖ ਦੇ ਆਸ-ਪਾਸ ਤਾਂ ਸੰਗਤ ਹੀ ਹੋ ਜਾਂਦੀ ਆ। ਔਰ ਪੂਰੀ ਸੰਗਤ ਦੇ ਜਿਹੜਾ ਸਹਿਯੋਗ ਦੇ ਨਾਲ ਅਸੀਂ ਇੱਕ ਵਿਸ਼ਵਕਰਮਾ ਚੈਰੀਟੇਬਲ ਹੌਸਪੀਟਲ ਸਥਾਪਿਤ ਕੀਤਾ ਹੈ, ਜਿਹਦੇ ਵਿੱਚ ਨਾ ਮਾਤਰ ਜਿਹੀ ਫੀਸ ਦੇ ਨਾਲ ਲੈ ਕੇ ਹਰ ਤਰ੍ਹਾਂ ਦੀ ਬਿਮਾਰੀ ਦਾ ਹਰ ਤਰ੍ਹਾਂ ਦਾ ਇਲਾਜ ਅਸੀਂ ਮੁਹੱਈਆ ਇੱਥੇ ਹੀ ਹੁੰਦਾ ਜੀ। ਬਿਲਕੁਲ ਇਹਦੇ ਨਾਲ ਹੀ ਸਾਡੇ ਕੋਲ ਇੱਕ 24 ਘੰਟੇ ਚੈਰੀਟੇਬਲ ਹੌਸਪੀਟਲ ਆ, ਐਂਬੂਲੈਂਸ ਸਾਡੀਆਂ ਆਪਣੀਆਂ, 24 ਘੰਟੇ ਡਾਕਟਰ ਸਾਡੇ ਆਪਣੇ ਆ। ਬੱਚਿਆਂ ਵਾਸਤੇ ਵੱਖਰਾ ਵਿਭਾਗ ਆ, ਦੰਦਾਂ ਦਾ, ਅੱਖਾਂ ਦਾ, ਸਕਿਨ ਵਾਲਾ, ਹੱਡੀਆਂ ਦਾ, ਹਰ ਤਰ੍ਹਾਂ ਦਾ ਐਕਸੀਡੈਂਟਲ ਕੇਸ ਆ। ਸਾਰੇ ਅਸੀਂ ਕੋਸ਼ਿਸ਼ ਕਰਦੇ ਹਾਂ ਭਗਵਾਨ ਵਿਸ਼ਵਕਰਮਾ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਤੰਦਰੁਸਤ ਹੋ ਕੇ ਜਾਂਦੇ ਆ ਜੀ। ਜੈ ਸ਼੍ਰੀ ਵਿਸ਼ਵਕਰਮਾ।
ਇਹ ਦਰਸ਼ਨ ਹੈ ਜੀ, ਇਹ ਭਗਵਾਨ ਦੀ ਕਿਰਪਾ ਹੈ, ਕਿਉਂਕਿ ਇਹ ਦਰਬਾਰ ਹੀ ਇਹੋ ਜਿਹਾ ਹੈ। ਉਹਨਾਂ ਦੇ ਨਾਲ ਚੈਰੀਟੇਬਲ ਹਸਪੀਟਲ ਚੱਲਦਾ, ਜਿੱਥੇ ਕਿ ਬਹੁਤ ਸਾਰੇ ਇਲਾਜ ਹੁੰਦੇ ਨੇ, ਬਹੁਤ ਨਾਮ ਮਾਤਰ ਇੱਕ ਛੋਟੀ ਜਿਹੀ ਫੀਸ ਲੱਗਦੀ ਹੈ। ਚੈਰੀਟੇਬਲ ਹਸਪੀਟਲ ਆ, ਅਲੱਗ-ਅਲੱਗ ਤਰੀਕੇ ਦੀਆਂ। ਸੋ ਦੇਖ ਸਕਦੇ ਹੋ, ਸੋ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿੰਨੇ ਲੋਕ ਜਿਹੜੇ ਨਹੀਂ ਆ ਸਕੇ ਇਸ ਮੇਲੇ ਵਿੱਚ, ਜਿਹੜੇ ਨਹੀਂ ਦਰਸ਼ਨ ਕਰ ਸਕੇ ਭਗਵਾਨ ਵਿਸ਼ਵਕਰਮਾ ਜੀ ਦੇ, ਸਾਕਸ਼ਾਤ ਦੇਖ ਸਕਦੇ ਹੋ। ਤੁਹਾਨੂੰ ਲਾਈਵ ਦਰਸ਼ਨ ਕਰਵਾ ਰਹੇ ਆ, ਤੁਹਾਨੂੰ ਅੱਜ ਵੀਡੀਓ ਰਾਹੀਂ ਦਰਸ਼ਨ ਕਰਵਾ ਰਹੇ ਆ। ਵੀਡੀਓ ਨੂੰ ਸ਼ੇਅਰ ਕਰਿਓ ਤੇ ਭਗਵਾਨ ਜੀ ਦਾ ਆਸ਼ੀਰਵਾਦ ਤੁਹਾਨੂੰ ਜ਼ਰੂਰ ਮਿਲੇਗਾ। ਪ੍ਰਮਾਤਮਾ ਕਰੇ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਕੰਮ ਵਧਦੇ ਫੁੱਲਦੇ ਰਹਿਣ, ਇਸੇ ਤਰੀਕੇ ਨਾਲ ਭਗਵਾਨ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਹਮੇਸ਼ਾ। ਧੰਨਵਾਦ ਜੀ। ਸੋ ਜਿੱਥੇ ਅੱਜ ਫਗਵਾੜੇ ਦੇ ਵਿੱਚ ਭਗਵਾਨ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਅੱਜ ਬੱਚਿਆਂ ਦੇ ਲਈ, ਬੱਚਿਆਂ ਦੇ ਨਾਲ ਨਾਲ ਇੱਧਰ ਵੱਡਿਆਂ ਦੇ ਲਈ ਵੀ ਝੂਲੇ ਜਿਹੜੇ ਲੱਗੇ ਹੋਏ ਨੇ ਕਿ ਇੱਥੇ ਆ ਸਕਦੇ ਨੇ, ਜਿੱਥੇ ਤੁਸੀਂ ਬਾਬਾ ਜੀ ਦੇ ਦਰਸ਼ਨ ਤਾਂ ਕਰਦੇ, ਲੇਕਿਨ ਉਹਦੇ ਨਾਲ ਨਾਲ ਤੁਸੀਂ ਇਹਨਾਂ ਝੂਲਿਆਂ ਦਾ ਵੀ ਆਨੰਦ ਮਾਣ ਸਕਦੇ ਹੋ। ਇੱਕ ਬੜੇ ਵੱਡੇ ਪੱਧਰ ਤੇ ਮੇਲਾ ਜਿਹੜਾ ਲੱਗਦਾ। ਇੱਧਰ ਵੀ ਦੇਖ ਸਕਦੇ ਹੋ ਜੀ, ਬੱਚੇ ਜਿਹੜੇ ਲੱਗੇ ਹੋਏ ਨੇ। ਇੱਧਰ ਆ ਦੇਖੋ, ਉਹ ਵੱਡੇ ਵੱਡੇ ਝੂਲੇ ਲੱਗੇ ਹੋਏ ਨੇ। ਸੋ ਇਹ ਜਿਹੜੀਆਂ ਫਗਵਾੜੇ ਦੀਆਂ ਅੱਜ ਰੌਣਕਾਂ ਨੇ ਜੀ, ਜਿੰਨੇ ਫਗਵਾੜੇ ਵਾਲੇ ਨੇ, ਸਪੈਸ਼ਲੀ ਫਗਵਾੜੇ ਵਾਲੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਜੇ ਜਿਹੜੇ ਜਿਹੜੇ ਵੀ ਇਸ ਮੇਲੇ 'ਚ ਹੈਗੇ ਨੇ, ਉਹ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੇ ਅੱਜ ਮੇਲੇ ਵਿੱਚ ਆਏ ਸੀਗੇ ਤੇ ਜਿਨ੍ਹਾਂ ਨੇ ਅੱਜ ਭਗਵਾਨ ਵਿਸ਼ਵਕਰਮਾ ਜੀ ਦੇ ਦਰਸ਼ਨ ਕੀਤੇ, ਉਹਦੇ ਨਾਲ ਨਾਲ ਇਹਨਾਂ ਝੂਲਿਆਂ ਦਾ ਤੇ ਆਹ ਖਾਣ ਪੀਣ ਦੀਆਂ ਚੀਜ਼ਾਂ ਦੇਖੋ ਕਿੰਨੀਆਂ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਦੁਕਾਨਾਂ ਨੇ। ਤੇ ਜਿਹੜੇ ਆਏ ਸੀਗੇ ਇਸ ਮੇਲੇ 'ਚੋਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।